ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਪਰੇਸ਼ਨ ਨੂੰ ਕਿਸ ਤਰ੍ਹਾਂ ਐਗਜ਼ੀਕਿਊਟ ਕਰਨਾਗਾ ਕਿਸ ਤਰ੍ਹਾਂ ਹਰ ਡਿਸਟ੍ਰਿਕਟ ਜਾਣਾਗਾ ਅਸੀਂ ਸਭ ਤੋਂ ਪਹਿਲਾਂ ਸਾਰੇ ਡਿਸਟ੍ਰਿਕਟ ਜਿਹੜੇ ਨੇਗੇ ਉਹ ਡਿਵਾਈਡ ਕੀਤੇ ਨੇਗੇ ਸੋ ਮੇਰੇ ਕੋਲੇ ਜਿਹੜੇ ਮੈਂ ਡਿਸਟ੍ਰਿਕਟ ਦੀ ਗੱਲ ਕਰਾਂ ਪਠਾਨਕੋਟ ਗੁਰਦਾਸਪੁਰ ਨਮਾਸ਼ਹਿਰ ਰੋਪੜ ਤਰਨਤਾਰ ਹੁਸ਼ਿਆਰਪੁਰ ਇਹ ਡਿਸਟ੍ਰਿਕਟ ਜਿਹੜੇ ਨੇਗੇ ਇਹਨਾਂ ਦੇ ਅੰਦਰ ਮੈਂ ਆਉਣ ਵਾਲੇ ਸਮੇਂ ਜਾਊਗਾ ਔਰ ਸਾਰੀਆਂ ਮੀਟਿੰਗ ਕਰੂੰਗਾ ਜਿਹਦੇ ਵਿੱਚ ਡਿਪਟੀ ਕਮਿਸ਼ਨਰ ਐਸਐਸਪੀ ਸਹਿਵਾਨ ਸਾਰੇ ਹੇਟਲੇ ਅਫੀਸਰ ਸ਼ਾਮਲ ਹੋਣਗੇ ਔਰ ਉਹਨਾਂ ਨੂੰ ਜਿਹੜਾ ਇਸ ਮਹਿਮ ਦਾ ਹਿੱਸਾ ਬਣਾ ਕੇ ਔਰ ਜਿਹੜਾ ਯੁੱਧ ਨਸ਼ਿਆਂ ਵਿਰੋਧੀ ਸ਼ੁਰੂਆਤ ਹੋਈ ਆ ਉਹਦੇ ਸਾਰਿਆਂ ਨੂੰ ਐਕਟੀਵੇਟ ਕਰਾਂਗੇ ਇਸ ਬਿਨਾ ਮੇਰੇ ਨਾਲ ਅਮਨ ਅਰੋੜਾ ਜੀ ਜਿਹੜੇ ਨੇ ਸਾਡੇ ਕੈਬਨਟ ਕਲੀਕ ਲੁਧਿਆਣਾ ਪਟਿਆਲਾ ਕਪੂਰਥਲਾ ਮਹਾਲੀ ਅੰਮ੍ਰਿਤਸਰ ਤੇ ਜਲੰਧਰ ਇਹ ਜਿਹੜੇ ਜ਼ਿਲ੍ਹੇ ਨੇ 6 ਜ਼ਿਲ੍ਹੇ ਅਮਨ ਰੋੜਾ ਜੀ ਦੇਖਣਗੇ 6 ਜ਼ਿਲ੍ਹੇ ਜਾਣਗੇ ਜਾ ਕੇ ਉੱਥੇ ਮਿੱਟੀਆ ਕਰਨਗੇ ਇਸ ਤੋਂ ਬਿਨਾ ਤਰਨਪੁਰ ਸਾਹਬ ਜੀ ਉਹ ਜਿਹੜੇ ਨੇ ਉਹ ਵੀ 6 ਜਿਲ੍ਹੇ ਦੇਖਣਗੇ ਜਿਨ੍ਹਾਂ ਵਿੱਚ ਸੰਗਰੂਰ ਬਰਨਾਲਾ ਬਠਿੰਡਾ ਫਤਿਹਗੜ੍ਹ ਸਾਹਿਬ ਮੋਗਾ ਅਤੇ ਮਲੇਰਕੋੜਾ ਇਹ ਜ਼ਿਲ੍ਹਿਆਂ ਦੇ ਵਿੱਚ ਤਰਨਪੁਰ ਸਾਹਬ ਜੀ ਜਾਣਗੇ ਜਾ ਕੇ ਉੱਥੇ ਮਾਨਿਟਰੀ ਕਰਨਗੇ ਇਸ ਤੋਂ ਬਿਨਾ ਲਾਜਿਤ ਭੁੱਲਰ ਜੀ ਜਿਹੜੇ ਲਾਜਿਤ ਭੁੱਲਰ ਜੀ ਫਰੀਦਕੋਟ ਮੁਕਸਰ ਫਾਜ਼ਿਲਕਾ ਮਾਨਸਾ ਅਤੇ ਫਿਰੋਜ਼ਪੁਰ ਇਹਨਾਂ ਜ਼ਿਲ੍ਹਿਆਂ ਦੇ ਅੰਦਰ ਲਾਜਿਤ ਭੁੱਲਰ ਜੀ ਜਾਣਗੇ ਇਸ ਤੋਂ ਬਿਨਾ ਡਾਕਟਰ ਬਲਬੀਰ ਜੀ ਡਾਕਟਰ ਬਲਬੀਰ ਜੀ ਪੂਰੇ ਪੰਜਾਬ ਦਾ ਜਿਹੜਾ ਹੈਲਥ ਇਨਫਰਾਸਟ੍ਰਕਚਰ ਆ ਹੈਲਥ ਡਿਪਾਰਟਮੈਂਟ ਆ ਉਹ ਦੇਖਣਗੇ ਕਿ ਕਿਹੜਾ ਓਟ ਕਲੀਨਿਕ ਦੇ ਵਿੱਚ ਕੋਈ ਘਾਟ ਆ ਤੇ ਜਦੋਂ ਕੋਈ ਮਰੀਜ਼ ਜਿਹੜਾ ਆਊਗਾ ਉਹਦੇ ਨੇ ਕੀ ਪ੍ਰਬੰਧ ਕਰਨਾਗਾ ਇਹਦੀ ਦੇਖਰੇਖ ਜਿਹੜੀ ਆ ਉਹ ਡਾਕਟਰ ਬਲਬੀਰ ਜੀ ਕਰਨਗੇ ਇਸ ਸਬੇਨਾ ਮੈਂ ਅੱਜ ਸਾਰੇ ਪੰਜਾਬ ਦੇ ਉਹਨਾਂ ਭਰਾਵਾਂ ਨੂੰ ਬੇਇੱਜ਼ਤੀ ਕਰਦਾਗਾ ਜਿਨ੍ਹਾਂ ਦਾ ਕੋਈ ਬੱਚਾ ਉਹਨਾਂ ਮਾਪੇ ਬਰੂ ਬੇਨਤੀ ਕਰਦਾਗਾ ਉਹਨਾਂ ਔਰਤਾਂ ਨੂੰ ਬੇਨਤੀ ਕਰਦਾਗਾ ਜਿਨ੍ਹਾਂ ਦਾ ਕੋਈ ਪਤੀ ਜਿਹੜਾ ਉਹ ਨਸ਼ੇ ਦੀ ਲੱਤ ਲੱਗਿਆਗਾ ਇਸ ਮਾਰੀ ਲੱਤ ਦੇ ਵਿੱਚ ਲੱਗਿਆਗਾ ਉਹ ਤੁਰੰਤ ਜਿਹੜਾ ਉਹਨੂੰ ਹਸਪੀਟਲ ਚ ਦਾਖਲ ਕਰਾਉਣ ਨੇੜਲੇ ਨਸ਼ਾ ਸੜਾਉ ਕੇਂਦਰ ਚ ਦਾਖਲ ਕਰਾਉਣ ਓਡ ਸੈਂਟਰ ਚ ਦਾਖਲ ਕਰਾਉਣ ਸਿਵਲ ਹਸਪੀਟਲ ਚ ਦਾਖਲ ਕਰਾਉਣ ਕਿਉਂਕਿ ਜਿਹੜੀ ਇਹ ਨਸ਼ਿਆਂ ਦੇ ਗੇਸਟ ਵੱਡੀ ਇੱਕ ਲੜਾਈ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਆ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਸ਼ੁਰੂ ਕੀਤੀ ਗਈ ਆ ਉਹਨੂੰ ਅਸੀਂ ਕਿ ਅੰਜਾਮ ਤੱਕ ਲੈ ਕੇ ਜਾਣਾਗਾ ਨਸ਼ਿਆਂ ਦਾ ਬਿਲਕੁਲ ਖਾਤਮਾ ਹੋਊਗਾ ਜਦੋਂ ਨਸ਼ਿਆਂ ਦੀ ਚੇਨ ਟੁੱਟੂਗੀ ਜਦੋਂ ਨਸ਼ਿਆਂ ਦੀ ਸਪਲਾਈ ਟੁੱਟੂਗੀ ਮੈਂ ਸਮਝਦਾ ਕਿਤਨਾ ਗਿਤੇ ਜਿਹੜੇ ਕੰਜ਼ਿਊਮਰ ਨੇ ਡਰਗ ਐਡਿਕਟ ਨੇ ਜਿਹੜੇ ਉਹਨਾਂ ਦੇ ਸਿਹਤ ਤੇ ਅਸਰ ਪੈਣ ਦੀ ਸੰਭਾਵਨਾ ਕੀ ਤਾਂ ਉਸ ਤੋਂ ਪਹਿਲਾਂ ਹੀ ਅਸੀਂ ਸਾਰੇ ਪੰਜਾਬ ਦੇ ਉਹਨਾਂ ਲੋਕਾਂ ਨੂੰ ਅਪੀਲ ਕਰਦੇ ਆ ਕਿ ਜੇਕਰ ਤੁਹਾਡਾ ਕੋਈ ਬੱਚਾ ਜਾਂ ਕੋਈ ਵੱਡਾ ਜਿਹੜਾ ਵੀ ਜਿਹੜਾ ਵੀ ਡਰਗ ਐਡਿਕਟਾ ਜਿਹੜਾ ਵੀ ਨਸ਼ੇ ਕਰਦਾਗਾ ਤਾਂ ਤੁਰੰਤ ਉਹਨੂੰ ਡਾਕਟਰ ਕੋਲੇ ਲਿਜਾਣਾ ਚਾਹੀਦਾ ਕਿਉਂਕਿ ਜਦੋਂ ਨਸ਼ੇ ਦੀ ਚੇਨ ਟੁੱਟੀ ਆ ਤਾਂ ਕੋਈ ਨਾ ਕੋਈ ਮੈਂ ਸਮਝਦਾ ਮਾੜੀ ਘਟਨਾ ਸਾਹਮਣੇ ਨਾ ਆਵੇ ਸੋ ਉਸ ਦੇ ਲਈ ਮੈਂ ਸਾਰੇ ਪੰਜਾਬ ਦੇ ਲੋਕਾਂ ਨੂੰ ਤੁਹਾਡੇ ਜਰੀਏ ਅਪੀਲ ਕਰਦਾਗਾ ਕਿ ਸਾਰੇ ਜਣੇ ਹਸਪਤਾਲ ਦਾ ਰੁਖ ਤਿਆਰ ਕਰੋ ਕਿਉਂਕਿ ਸਾਡਾ ਇਹ ਵੱਡਾ ਹਮਲਾ ਆਮ ਆਦਮੀ ਪਾਰਟੀ ਦਾ ਵੱਡਾ ਹਮਲਾ ਜਿਹੜਾ ਨਸ਼ਿਆਂ ਦੇ ਵਿਰੋਧ ਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ ਸਖਤ ਹਦਾਇਤਾਂ ਲਗੀਆਂ ਸਾਡੇ ਪਾਰਟੀ ਦੇ ਨੈਸ਼ਨਲ ਪ੍ਰੈਜ਼ੀਡੈਂਟ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਦੀ ਦੇ ਦਿਸ਼ਾ ਨਿਰਦੇਸ਼ ਦੇ ਤਹਿਤ ਅਸੀਂ ਸਖਤ ਤੋਂ ਸਖਤ ਕਾਰਵਾਈ ਕਰ ਰਹੇ ਹਾਂਗੇ ਆਉਣ ਵਾਲੇ ਸਮੇਂ ਦੇ ਅੰਦਰ ਪੰਜਾਬ ਚ ਇੱਕ ਵੀ ਡਰੱਗ ਪੈਡਲਰ ਨਹੀਂ ਮਿਲੇਗਾ ਇੱਕ ਵੀ ਨਸ਼ਾ ਦਾ ਐਡਿਕਟ ਨਹੀਂ ਮਿਲੇਗਾ ਅਸੀਂ ਨਸ਼ਾ ਫਰੀ ਨਸ਼ਾ ਮੁਕਤ ਪੰਜਾਬ ਜਿਹੜਾ ਉਹ ਬਣਾਉਣਾਗਾ ਸੋ ਇਸ ਮਹਿਮੇ ਦੇ ਵਿੱਚ ਸਾਰੇ ਲੋਕ ਜਿਹੜੇ ਨੇ ਪੰਜਾਬ ਦੇ ਲੋਕ ਨੇ ਉਹ ਸਾਡਾ ਸਾਥ ਦੇਣ। ਉਹ ਮੈਂ ਇੱਕ ਮਿੰਟ ਪਲੀਜ਼ ਪਲੀਜ਼ ਮੈਂ ਸੋ ਮੈਂ ਬੇਨਤੀ ਕਰੂੰਗਾ ਮਨੋੜਾ ਜੀ ਨੂੰ ਵੀ ਕੁਝ ਪੁਆਇੰਟ ਜਿਹੜੇ ਨੂੰ ਬਰੀਫ ਕਰਨ ਦੇ। ਦੇਖੋ ਇਸ ਤਰ੍ਹਾਂ ਕਿ ਜਿਸ ਤਰੀਕੇ ਨਾਲ ਮੇਰੇ ਸਤਕਾਰਯੋਗ ਸਾਥੀ ਕੁਲੀਗ ਖਜ਼ਾਨਾ ਮੰਤਰੀ ਪੰਜਾਬ ਸਰ ਹਰਪਾਲ ਸਿੰਘ ਜੀ ਚੀਮਾ ਜੋ ਕਿ ਅ ਯੁੱਧ ਨਸ਼ੇ ਵਿਰੁੱਧ ਸਾਡੀ ਕੈਬਨਿਟ ਸਬ-ਕਮੇਟੀ ਦੇ ਚੇਅਰਮੈਨ ਨੇ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਬੜੇ ਵਿਸਤਾਰ ਦੇ ਵਿੱਚ ਬਰੀਫ ਕੀਤਾ ਕਿ ਕਿਸ ਤਰੀਕੇ ਦੇ ਨਾਲ ਸਾਡੇ ਨੈਸ਼ਨਲ ਕਨਵਿਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਜੋ ਇਹ ਨਸ਼ਿਆਂ ਦਾ ਜ਼ਹਿਰਾ ਜ਼ਹਿਰ ਦਾ ਜੋ ਦਰਿਆ ਪਿਛਲੇ ਲੰਬੇ ਸਮੇਂ ਤੋਂ ਪਿਛਲੀਆਂ ਸਰਕਾਰਾਂ ਦੇ ਸਮੇਂ ਚਾਲੂ ਹੋਇਆ ਸੀਗਾ ਉਹਦੇ ਲਈ ਬੜੇ ਚਿੰਤਿਤ ਰਹੇ ਤੇ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਉੱਪਰ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਬਭਗਤ ਸਿੰਘ ਮਾਨ ਜੀ ਨੇ ਬੜੀ ਅਹਿਮ ਮੀਟਿੰਗ ਕੱਲ ਬੁਲਾਈ ਸਾਰੇ ਸਾਡੇ ਪੰਜ ਮੈਂਬਰੀ ਕਮੇਟੀ ਸਬਕਮੇਟੀ ਦੇ ਮੈਂਬਰ ਸਾਰੀ ਸਿਵਲ ਔਰ ਪੁਲਿਸ ਐਡਮਿਨਿਸਟ੍ਰੇਸ਼ਨ ਪੰਜਾਬ ਦੀ ਉੱਥੇ ਸੀ ਤੇ ਅੱਜ ਤੁਸੀਂ ਮੀਡੀਆ ਵਾਲੇ ਦੇਖ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਇੱਕ 360 ਡਿਗਰੀਜ਼ ਪਲਾਨ ਹੈ ਜਿਹੜਾ ਐਕਸ਼ਨ ਹੈ ਜਿਹੜਾ ਉਹ ਗਰਾਊਂਡ ਦੇ ਉੱਪਰ ਨਜ਼ਰ ਆ ਰਿਹਾ ਹੈ ਜਿੱਥੇ ਉਹ ਲੋਕ ਜਿਹੜੇ ਜਿਹੜੇ ਨਸ਼ੇ ਵੇਚਦੇ ਨੇ ਜਿਹੜੇ ਡਰੱਗ ਪੈਡਲਰ ਨੇ ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਕਾਬੂ ਕੀਤਾ ਜਾ ਰਿਹਾ ਹੈ ਉਹਨਾਂ ਦੇ ਉੱਪਰ ਕਾਰਵਾਈਆਂ ਹੋ ਰਹੀਆਂ ਨੇ ਔਰ ਜਿਹੜੇ ਜਿਹੜੇ ਕੋਈ ਵਿਚਾਰੇ ਬੱਚੇ ਇਸ ਕੰਮ ਦੇ ਵਿੱਚ ਨਸ਼ੇ ਦੀ ਲਤ ਜਿਨ੍ਹਾਂ ਨੂੰ ਲੱਗ ਚੁੱਕੀ ਹੈ ਲੱਗ ਰਹੀ ਹੈ ਜਿਹੜੀ ਇਨੀਸ਼ੀਅਲ ਸਟੇਜ ਤੇ ਨੇ ਉਹਨਾਂ ਨੂੰ ਹੈਲਥ ਡਿਪਾਰਟਮੈਂਟ ਵੱਲੋਂ ਉਹਨਾਂ ਨੂੰ ਐਜ਼ ਕ੍ਰਿਮੀਨਲ ਨਾ ਟਰੀਟ ਕਰਦੇ ਹੋਏ ਐਜ਼ ਪੇਸ਼ੀਐਂਟ ਉਹਨਾਂ ਨੂੰ ਟਰੀਟ ਕੀਤਾ ਜਾਊਗਾ ਤੇ ਉਹਨਾਂ ਦਾ ਇਲਾਜ ਹੈ ਜਿਹੜਾ ਉਹ ਪੰਜਾਬ ਦੇ ਹਸਪਤਾਲਾਂ ਦੇ ਵਿੱਚ ਡੀ ਐਡਿਕਸ਼ਨ ਸੈਂਟਰਸ ਦੇ ਵਿੱਚ ਤੇ ਹੋਰ ਸੈਂਟਰਸ ਦੇ ਵਿੱਚ ਉਹ ਕੀਤਾ ਜਾਊਗਾ ਜੋ ਸਾਡੀ ਸਬ ਕਮੇਟੀ ਨੇ ਕਿਉਂਕਿ ਪੰਜਾਂ ਅਸੀਂ ਮੰਤਰੀਆਂ ਨੇ ਜੋ ਸਬ ਕਮੇਟੀ ਦੇ ਮੈਂਬਰ ਆ ਉਹਨਾਂ ਦੇ ਕੰਮ ਦੀ ਡਿਵੀਜ਼ਨ ਜਿਸ ਤਰੀਕੇ ਦੇ ਨਾਲ ਹੋਈ ਹੈ ਉਹ ਚੀਮਾ ਸਾਹਿਬ ਨੇ ਤੁਹਾਨੂੰ ਬੜੇ ਵਿਸਤਾਰ ਦੇ ਵਿੱਚ ਦੱਸੀ ਹੈ ਮੈਂ ਇਸ ਤੋਂ ਵੀ ਉੱਪਰ ਇਸ ਤੋਂ ਵੀ ਵੱਧ ਕੇ ਮੈਂ ਇੱਕ ਬੇਨਤੀ ਜ਼ਰੂਰ ਕਰਨੀ ਚਾਹੁੰਗਾ ਕੱਲ ਵੀ ਕੀਤੀ ਸੀਗੀ ਔਰ ਅੱਜ ਵੀ ਕਰਦਾ ਕਿ ਜੇ ਅਸੀਂ ਕਹੀਏ ਵੀ ਅਸੀਂ ਇਕੱਲੇ ਪੰਜੇ ਜਣੇ ਜਾਂ ਇਕੱਲੇ ਪੁਲਿਸ ਜਾਂ ਇਕੱਲੇ ਸਿਵਲ ਐਡਮਿਨਿਸਟ੍ਰੇਸ਼ਨ ਦੇ ਨਾਲ ਆਪਾਂ ਇਸ ਪਿਛਲੀਆਂ ਸਰਕਾਰਾਂ ਦੇ ਚਲਾਏ ਹੋਏ ਨਸ਼ਿਆਂ ਦੇ ਦਰਿਆਵਾਂ ਨੂੰ ਆਪਾਂ ਰੋਕ ਲਾਂਗੇ ਤੇ ਇਹ ਸੰਭਵ ਪੂਰਾ 100% ਨਹੀਂ ਹੋਣਾ ਜਦ ਤੱਕ ਪੰਜਾਬ ਦੇ 3 ਕਰੋੜ ਲੋਕ ਨੇ ਜਿਹੜੇ ਉਹ ਸਾਡੇ ਨਾਲ ਔਰ ਖਾਸ ਤੌਰ ਤੇ মিডিਆ ਮੋਢੇ ਦੇ ਨਾਲ ਮੋਢਾ ਨਾਲ ਜੋੜ ਕੇ ਨਹੀਂ ਚੱਲਦੇ ਹੈਗੇ ਸੋ ਮੈਂ ਅੱਜ ਸਾਰੀਆਂ ਰਾਜਨੀਤਿਕ ਪਾਰਟੀਆਂ ਨੂੰ ਸਾਰੀਆਂ ਧਾਰਮਿਕ ਆਰਗੇਨਾਈਜੇਸ਼ਨ ਨੂੰ ਸਾਰੀਆਂ ਸਮਾਜਿਕ ਆਰਗੇਨਾਈਜੇਸ਼ਨ ਨੂੰ ਮੈਂ ਅੱਜ ਪੰਜਾਬ ਸਰਕਾਰ ਵੱਲੋਂ ਹੱਥ ਜੋੜ ਕੇ ਬੇਨਤੀ ਕਰਨੀ ਚਾਹੁੰਨਾ ਅਪੀਲ ਕਰਨੀ ਚਾਹੁੰਨਾ ਕਿ ਪੰਜਾਬ ਸਰਕਾਰ ਦਾ ਸਾਡੇ ਕੌਮੀ ਕਨਵੀਨਰ ਕੇਜਰੀਵਾਲ ਸਾਹਿਬ ਦਾ ਔਰ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਔਰ ਸਾਡਾ ਸਾਰੀ ਟੀਮ ਦਾ 100% ਮਜ਼ਬੂਤ ਤਹਈਆ ਕੀਤਾ ਕਿ ਪੰਜਾਬ ਦੇ ਵਿੱਚੋਂ ਨਸ਼ਿਆਂ ਦੇ ਇਸ ਕੋੜ ਨੂੰ ਜੜੋਂ ਜੜੋਂ ਪਟਕੇ ਜੋ ਤੱਕ ਨਹੀਂ ਸਿੱੜ ਦਿੰਦੇ ਹੈਗੇ ਉਦੋਂ ਤੱਕ ਅਸੀਂ ਦਮ ਨਹੀਂ ਲਾਵਾਂਗੇ ਮੈਂ ਸਾਰੇ ਨੂੰ ਬੇਨਤੀ ਇਹ ਕਰਨੀ ਚਾਹੁੰਦਾ ਕਿ ਇਹ ਇਕੱਲੇ ਇੱਕ ਪਾਰਟੀ ਆ ਸਰਕਾਰ ਦਾ ਮਸਲਾ ਨਹੀਂ ਹੈਗਾ ਇਹ ਪੰਜਾਬ ਦੀ ਹੋਂਦ ਬਚਾਉਣ ਦਾ ਮਸਲਾ ਹੈ ਜਿਹੜਾ ਪੰਜਾਬ ਦੀ ਹੋਂਦ ਪੰਜਾਬ ਦੀ ਜਵਾਨੀ ਪੰਜਾਬ ਦੀ ਅਗਲੀ ਪੀੜ੍ਹੀ ਬਚਾਉਣ ਦੀ ਲੜਾਈ ਹੈ ਜਿਹੜੀ ਉਹ ਅਸੀਂ ਅੱਗੇ ਹੋ ਕੇ ਲੜ ਰਹੇ ਹਾਂ ਸੋ ਸਾਰੀਆਂ ਹੀ ਪੋਲੀਟੀਕਲ ਪਾਰਟੀਆਂ ਨੂੰ ਸਾਰੀਆਂ ਧਾਰਮਿਕ ਸਾਰੀਆਂ ਸੋਸ਼ਲ ਆਰਗੇਨਾਈਜੇਸ਼ਨ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਇਸ ਮਸਲੇ ਦੇ ਉੱਪਰ ਇਸ ਕੰਮ ਦੇ ਉੱਪਰ ਇਸ ਸਾਡੇ ਤਹਈਏ ਦੇ ਉੱਪਰ ਰਾਜਨੀਤੀ ਕਰਨ ਦੀ بجائے ਸਾਡਾ ਸਾਥ ਦਿਓ ਤਾਂ ਕਿ ਆਪਾਂ ਆਪਣੀ ਆਉਣ ਵਾਲੀ ਪੀੜ੍ਹੀਏ ਜਿਹੜੀ ਉਹ ਬਚਾ ਸਕੀਏ ਕਿਉਂਕਿ ਜਦੋਂ ਇਸ ਤਰੀਕੇ ਦੀ ਇੰਨੇ ਲੰਬੇ ਸਮੇਂ ਤੋਂ ਜੋ ਇੱਕ ਕੋਹੜੋ ਜੋ ਇੱਕ ਕੈਂਸਰ ਪਿਛਲੇ ਸਰਕਾਰਾਂ ਦੀ ਵਜ੍ਹਾ ਕਰਕੇ ਘਰ-ਘਰ ਪਹੁੰਚਿਆ ਹੋਇਆ ਹੈ ਜਦੋਂ ਉਹਨੂੰ ਪੱਟਣ ਲੱਗਾਂਗੇ ਉਹਨੂੰ ਖਤਮ ਕਰਨ ਲੱਗਾਂਗੇ ਤੇ ਕਈ ਵਾਰੀ ਜਿਵੇਂ ਚੀਮਾ ਸਾਹਿਬ ਨੇ ਗੱਲ ਕੀਤੀ ਕਿ ਜਦੋਂ ਸਖਤੀ ਹੋਣੀ ਹੈ ਜਦੋਂ ਸਪਲਾਈ ਚੇਨ ਲਾਈਨ ਟੁੱਟਣੀ ਹੈ ਤੇ ਨਸ਼ਾ ਜਿਹੜੇ ਲੋਕ ਉਹਦੇ ਆਦੀ ਹੋ ਚੁੱਕੇ ਉਹਨਾਂ ਨੂੰ ਨਹੀਂ ਮਿਲਣਾ ਤੇ ਫਿਰ ਹੋ ਸਕਦੇ ਕੋਈ ਕੈਜੂਐਲਟੀਆਂ ਵੀ ਹੋਣ ਕੋਈ ਫਟੈਲਿਟੀਆਂ ਹੋਣ ਉਹਨਾਂ ਨੂੰ ਉਹਨਾਂ ਦਾ ਕਿਸੇ ਤਰੀਕੇ ਦਾ ਸਿਹਤ ਦਾ ਜਾਂ ਜਾਨ ਦਾ ਨੁਕਸਾਨ ਨਾ ਹੋਵੇ ਤੋ ਮੈਂ ਉਹਨਾਂ ਪਰਿਵਾਰਾਂ ਨੂੰ ਜਿਨ੍ਹਾਂ ਦੇ ਬੱਚੇ ਇਹਦੇ ਵਿੱਚ ਆਲਰੇਡੀ ਲੱਗ ਚੁੱਕੇ ਨੇ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਤੁਸੀਂ ਇਮੀਡੀਏਟਲੀ ਸਾਡੇ ਜਿਹੜੇ ਡੀ ਐਡਿਕਸ਼ਨ ਸੈਂਟਰਸ ਨੇ ਸਰਕਾਰੀ ਹਸਪਤਲ ਨੇ ਔਰ ਜੋ ਆਊਟ ਸੈਂਟਰਸ ਨੇ ਉੱਥੇ ਪਹੁੰਚੋ ਡਾਕਟਰ ਬਲਬੀਰ ਜੀ ਨੇ ਬੜੇ ਵਧੀਆ ਚੰਗੇ ਇੰਤਜ਼ਾਮਾਤ ਨੇ ਜਿਹੜੇ ਉਹ ਉੱਥੇ ਕੀਤੇ ਹੋਏ ਨੇ ਕਿਸੇ ਤਰੀਕੇ ਦੀ ਦਵਾਈ ਦੀ ਕਿਸੇ ਤਰੀਕੇ ਦੀ ਹੋਰ ਫੈਸਿਲਿਟੀ ਦੀ ਉੱਥੇ ਘਾਟ ਨਹੀਂ ਹੈ ਜੇ ਕੋਈ ਕਮੀ-ਵੇਸ਼ੀ ਨਜ਼ਰ ਆਉਂਦੀ ਹੈ ਤਾਂ ਨਾਲ ਦੀ ਨਾਲ ਲੋਕਲ ਅਧਿਕਾਰੀਆਂ ਨੂੰ ਦੱਸੋ ਤਾਂ ਕਿ ਕਿਸੇ ਵੀ ਬੱਚੇ ਦੀ ਜਾਨ ਨਾ ਜਾਵੇ ਸੋ ਮੈਂ ਦੁਬਾਰਾ ਫੇਰ ਇਹੀ ਬੇਨਤੀ ਕਰੂੰਗਾ ਕਿ ਰਾਜਨੀਤੀ ਕਰਨ ਦੀ بجائے ਅੱਜ ਪੰਜਾਬ ਨੂੰ ਇੱਕ ਮੁਠ ਇੱਕ ਜੁੱਟ ਹੋ ਕੇ ਇਹ ਲੜਾਈ ਲੜਨ ਦੀ ਲੜਨੀ ਚਾਹੀਦੀ ਹੈ ਤੇ ਮੈਂ ਮੈਂ ਵਿਸ਼ਵਾਸ ਦੇ ਨਾਲ ਕਹਿ ਸਕਦਾ ਕਿ ਜਿਹੋ ਜਿਹੇ ਤਹੀਅ ਸਾਡੀ ਲੀਡਰਸ਼ਿਪ ਨੇ ਕੀਤਾ ਹੋਇਆ ਤੇ ਉਸ ਤਹੀਅ ਨਾਲ ਜੋ ਸਾਰੇ ਰਲ ਮਿਲ ਕੇ ਚੱਲਾਂਗੇ ਤੇ ਪੰਜਾਬ ਦੇ ਵਿੱਚੋਂ ਇਸ ਬਿਮਾਰੀ ਨੂੰ ਜੜੋਂ ਪਟਕੇ ਆਪਾਂ ਸੁੱਟਣ ਦੇ ਵਿੱਚ ਕਾਮਯਾਬ ਰਹੇ ਸਰ ਜਿਹੜੀ ਕ੍ਰਾਈਮ ਰੇਟ ਨੂੰ ਹੋ ਗਿਆ ਬਲੰਗੀ ਦੇ ਵਿੱਚ ਖਾਸ ਆਪਰੇਸ਼ਨ ਚੱਲ ਰਿਹਾ ਹੈ ਬਠਿੰਡਾ ਦੇ ਵਿੱਚ ਵੱਡਾ ਐਕਸ਼ਨ ਹੋ ਰਿਹਾ ਨਸ਼ੇ ਦੇ ਪੂਰੇ ਪੰਜਾਬ ਦੇ ਵਿੱਚ ਇਹ ਆਪਰੇਸ਼ਨ ਜਦੋਂ ਤੱਕ ਕੱਲਾ ਕੱਲਾ ਡਰੱਗ ਪੈਡਲਰ ਕੱਲ ਅਸੀਂ ਕੀ ਕਿਹਾ ਸੀਗਾ ਕਿ ਜਿੰਨੇ ਨਸ਼ਾ ਤਸਕਰ ਨੇ ਜਿੰਨੇ ਡਰੱਗ ਪੈਡਲਰ ਨੇ ਜਿੰਨੇ ਡਰੱਗ ਸਮਗਲਰ ਨੇ ਜਾਂ ਤਾਂ ਇਹ ਧੰਦਾ ਛੱਡ ਦਿਓ ਤੇ ਜਾਂ ਪੰਜਾਬ ਛੱਡ ਜਾਓ ਤੇ ਨਹੀਂ ਤੇ ਫਿਰ ਤੁਸੀਂ ਆਪਣੇ ਅੰਜਾਮ ਦੇ ਆਪ ਜ਼ਿੰਮੇਵਾਰ ਹੋਵੋਗੇ ਅੱਜ ਫੇਰ ਇਹੀ ਗੱਲ ਰਿਪੀਟ ਕਰਦੇ ਆ ਜਦੋਂ ਤੱਕ ਕੱਲੇ-ਕੱਲੇ ਡਰੱਗ ਸਮੱਗਲਰ ਨੂੰ ਪੈਡਲਰ ਨੂੰ ਤਸਕਰ ਨੂੰ ਖਤਮ ਨਹੀਂ ਕਰ ਦਿੱਤਾ ਜਾਂਦਾ ਜਾਂ ਤਾਂ ਉਹ ਧੰਦਾ ਛੱਡ ਦੇ ਜਾਂ ਪੰਜਾਬ ਛੱਡ ਦੇ ਤੇ ਨਹੀਂ ਕਾਰਵਾਈਆਂ ਇਹੋ ਜਿਹੀਆਂ ਹੋਣਗੀਆਂ ਕਿ ਮੁੜ ਕੇ ਮੁੜ ਕੇ ਉਹ ਪਛਤਾਉਣਗੇ ਕਿ ਜੇ ਪਹਿਲਾਂ ਸਰਕਾਰ ਦੀ ਗੱਲ ਮੰਨੀ ਹੁੰਦੀ ਤਾਂ ਚੰਗੇ ਰਹਿੰਦੇ ਅਮਨ ਜੀ ਕੋਈ ਹੈਡਲਾਈਨ ਦੇਖੋ ਇਸ ਤਰ੍ਹਾਂ ਨਹੀਂ ਦੇਖੋ ਇਸ ਤਰ੍ਹਾਂ ਹੈ ਕਿ ਅਸੀਂ ਉਹ ਪਿਛਲੀਆਂ ਸਰਕਾਰਾਂ ਮੰਗੋ ਹਵਾਈ ਕਾਰਵਾਈਆਂ ਹਵਾਈ ਗੱਲਾਂ ਨਹੀਂ ਕਰਦੇ ਇਹ ਰੋਜ਼ ਹਰ ਮਹੀਨੇ ਹਰ ਹਫਤੇ ਹਰ ਦਿਨ ਹਰ ਦਿਨ ਦੇ 24 ਘੰਟੇ ਹਰ 24 ਘੰਟੇ ਹਰ ਘੰਟੇ ਦੇ 60 ਮਿੰਟ ਇਹਦੇ ਉੱਪਰ ਕਾਰਵਾਈ ਹੈ ਜਿਹੜੀ ਉਹ ਚੱਲੂਗੀ ਚਾਹੇ ਕਾਮਯਾਬੀ 100% ਕਾਮਯਾਬੀ ਮਿਲ ਜੇ ਮਹੀਨੇ ਦੇ ਵਿੱਚ ਚਾਹੇ ਮਿਲ ਜੇ 3 ਮਹੀਨੇ ਦੇ ਤੇ ਚਾਹੇ ਸਾਨੂੰ ਲੱਗ ਜਾ ਲੱਗ ਜੇ ਸਾਲ ਜਦੋਂ ਤੱਕ ਅਸੀਂ ਆਪਦੇ ਇਸ ਮਕਸਦ ਦੇ ਵਿੱਚ 100% ਕਾਮਯਾਬੀ ਨਹੀਂ ਹਾਸਲ ਕਰ ਲੈਂਦੇ ਉਦੋਂ ਤੱਕ ਇਹ ਕਾਰਵਾਈ ਚੱਲਦੀ ਰਹੇ ਅਮਨ ਜੀ ਕੋਈ ਜਲ ਕਾਰਵਾਈ ਜਦੋਂ ਮਾਮਲਾ ਦਰਜ ਹੋ ਗਿਆ ਉਸ ਤੋਂ ਬਾਅਦ ਜਦੋਂ ਕੋਈ ਮਾਮਲਾ ਦਰਜ ਹੋ ਜਾਂਦਾ ਉਸ ਦੀ ਕੋਈ ਟਾਈਮ ਬਾਉਂਡੇਸ਼ਨ ਕਰੂੰ ਕਿ ਇੰਨੀ ਦੇਰ ਤੱਕ ਜਿਹੜਾ ਉਸ ਦੇ ਤੇ ਐਕਸ਼ਨ ਕਰਕੇ ਉਹਦੇ ਚਲਾਨ ਵੀ ਜਿਹੜਾ ਪੇਸ਼ ਕਰਨ ਕਿਉਂਕਿ ਅਕਸਰ ਪਹਿਲਾਂ ਵੀ ਜਿੱਦਾਂ ਚੀਮਾ ਸਾਹਿਬ ਨੇ ਜ਼ਿਕਰ ਕੀਤਾ ਸੀਗਾ ਚਲਾਨ ਪੇਸ਼ ਹੋਣ ਦੇ ਵਿੱਚ ਵੀ ਕਈ ਵਾਰੀ ਜਿਹੜਾ ਬੇਲ ਜਿਹੜਾ ਕਿਸੇ ਨਾ ਕਿਸੇ ਮਿਲ ਜਾਂਦੀ ਹੈਗੀ ਨਹੀਂ ਉਹਦੇ ਵਿੱਚ ਚੀਮਾ ਸਾਹਿਬ ਨੇ ਤੁਸੀਂ ਸ਼ਾਇਦ ਕੱਲ੍ਹ ਗੱਲ ਕਰਦੇ ਗੱਲ ਪੂਰੀ ਧਿਆਨ ਨਾਲ ਨਹੀਂ ਸੁਣੀ ਪੰਜਾਬ ਪੁਲਿਸ ਦਾ ਰਿਕਾਰਡ ਪੰਜਾਬ ਪੁਲਿਸ ਦਾ ਰਿਕਾਰਡ ਇਸ ਗੱਲੋਂ ਸਭ ਤੋਂ ਵਧੀਆ ਰਿਹਾ ਹੈ ਕੇ 12000 ਐਫ ਆਈ ਆਰ ਦੇ ਵਿੱਚੋਂ ਜਿਹੜੀਆਂ ਡਿਫਾਲਟ ਕੇਸ ਨੇ ਡਿਫਾਲਟ ਕੇਸ ਮੀਨ ਵੀ ਜਿਹੜੀ ਆਪਣੇ ਆਪ ਮਿਲ ਗਈ ਉਹ ਪੂਰੇ ਮਹਿਜ 24 ਨੇ ਜਿਹੜੇ ਕਿ ਪੂਰੇ ਮੁਲਕ ਦੇ ਵਿੱਚੋਂ ਘਟ ਨੇ ਪਰ ਹਾਂ ਡੈਫੀਨਿਟਲੀ ਤੁਹਾਡੀ ਗੱਲ ਠੀਕ ਹੈ ਕਿ ਕਿਉਂਕਿ ਜਿਹੜਾ ਆਪਣਾ ਲੀਗਲ ਪ੍ਰੋਸੈਸ ਹੈ ਉਹ ਬਹੁਤ ਜ਼ਿਆਦਾ ਟਾਈਮ ਕੰਜ਼ਿਊਮਿੰਗ ਹੈ ਸੋ ਉਹਦੇ ਬਾਰੇ ਵੀ ਅਸੀਂ ਕੱਲ ਫੈਸਲਾ ਕੀਤਾ ਸੀਗਾ ਕਿ ਇਹਦੇ ਵਾਸਤੇ ਜੋ ਜੋ ਫਾਸਟ ਟਰੈਕ ਕੋਰਸ ਨੇ ਜਿਹੜੀਆਂ ਉਹਦਾ ਵੀ ਸੀਐਮ ਸਾਹਿਬ ਬੜੀ ਜਲਦੀ ਖਾਕਾ ਤਿਆਰ ਕਰਕੇ ਉਹ ਫੈਸਲਾ ਲੈਣਗੇ ਸੋ ਮੈਂ ਸਮਝਦਾ ਮੇਰਾ ਮੇਰੇ ਕਹਿਣ ਦਾ ਮਤਲਬ ਇਹ ਕਿ ਜਦੋਂ ਤੱਕ ਜਿਹੜਾ ਇੱਕ ਕ੍ਰਿਮੀਨਲ ਹੈ ਉਹਨੂੰ ਫੜ ਕੇ ਅੰਦਰ ਬੰਦ ਨਹੀਂ ਕੀਤਾ ਜਾਂਦਾ ਤੇ ਤੇ ਉਹਨੂੰ ਅਸਲ ਅੰਜਾਮ ਤੱਕ ਕੋਰਟ ਦੇ ਵਿੱਚੋਂ ਲਿਜਾ ਕੇ ਸਜ਼ਾ ਨਹੀਂ ਦਵਾਈ ਜਾਂਦੀ ਹੈਗੀ ਕਾਨੂੰਨ ਮੁਤਾਬਕ ਉਹਦਾ 100% ਸਾਡੇ ਕੋਲ ਖਾਕਾ ਤਿਆਰ ਹੈ ਤੇ ਜਿਹੜਾ ਕੋਈ ਵਿਚਾਰਾ ਡਰੱਗ ਐਡਿਕਟ ਇਹਦੇ ਵਿੱਚ ਪੈ ਚੁੱਕਿਆ ਜਾਂ ਪੈ ਰਿਹਾ ਹੈ ਉਹਨੂੰ ਕ੍ਰਿਮੀਨਲ ਨਾ ਟਰੀਟ ਕਰਕੇ ਉਹਨੂੰ ਪੇਸ਼ੈਂਟ ਮੰਨ ਕੇ ਉਹਦਾ ਇਲਾਜ ਕਰਕੇ ਉਹਨੂੰ ਮੇਨਸਟ੍ਰੀਮ ਦੇ ਵਿੱਚ ਕਿਵੇਂ ਲੈ ਕੇ ਆਉਣਾ ਹੈ ਇਹਦਾ ਸਾਰਾ ਬਲੂਪ੍ਰਿੰਟ ਬਣਾਇਆ ਤੇ ਉਹਦੇ ਉੱਪਰ ਕੰਮ ਹੈ ਜਿਹੜਾ ਉਹ ਚੱਲ ਰਿਹਾ ਹੈ ਲਗਾਤਾਰ ਜ਼ਿਕਰ ਕਰ ਰਹੇ ਹੋ ਤੁਸੀਂ ਇਹ ਸੀਦਾ ਕਿ ਬਹੁਤ ਸਾਰੀਆਂ ਪੁਰਾਣੀਆਂ ਰਾਜਨੀਤਿਕ ਪਾਰਟੀਆਂ ਨੂੰ ਪੁਰਾਣੇ ਲੀਡਰ ਵੀ ਜੇਲ੍ਹਾਂ ਦੇ ਵਿੱਚ ਜਾਂਦੇ ਨਜ਼ਰ ਆਉਣਗੇ ਜਿਹੜੇ ਪੁਰਾਣੀਆਂ ਰਾਜਨੀਤਿਕ ਪਾਰਟੀਆਂ ਦਾ ਜ਼ਿਕਰ ਕਰ ਰਹੇ ਜਿਨ੍ਹਾਂ ਨੇ ਇਹ ਪਾਪ ਕਮਾਇਆ ਜਿਨ੍ਹਾਂ ਨੇ ਪੰਜਾਬ ਪੰਜਾਬੀ ਤੇ ਪੰਜਾਬੀਅਤ ਦੇ ਨਾਲ ਧਰੋਹ ਕੀਤੀ ਤੇ ਉਹਦੀ ਪਿੱਠ ਦੇ ਵਿੱਚ ਛੁਰਾ ਮਾਰਿਆ ਉਹ ਚਾਹੇ ਕੋਈ ਵੱਡਾ ਚਾਹੇ ਕੋਈ ਛੋਟਾ ਚਾਹੇ ਕੋਈ ਲੀਡਰ ਹੈ ਚਾਹੇ ਕੋਈ ਅਫਸਰ ਹੈ ਉਹਦੇ ਨਾਲ ਕਿਸੇ ਤਰੀਕੇ ਦੀ ਲਿਹਾਜ਼ ਨਹੀਂ ਹੋਊਗੀ ਕਮਨਿਟ ਪ੍ਰਾਈਵੇਟ ਜੁਡੀ ਡिडਿਕਸ਼ਨ ਸੈਂਟਰ ਨੇ ਉਹਨਾਂ ਨੂੰ ਜਿਹੜੀ ਲਾਇਸੈਂਸ ਦੇਣ ਦੀ ਪਾਲਿਸੀ ਹੈ ਉਹ ਵੀ ਰਿਵਿਊ ਕਰੋਗੇ ਉਸ ਦੇ ਬਾਰੇ ਵੀ ਬੜੇ ਵਿਸਤਾਰ ਦੇ ਵਿੱਚ ਡਿਟੇਲ ਦੇ ਵਿੱਚ ਚਰਚਾ ਹੋਈ ਹੈ ਡਾਕਟਰ ਬਲਬੀਰ ਜੀ ਕੋਲੇ ਬਹੁਤ ਵਧੀਆ ਉਹਦਾ ਪਲਾਨ ਬਣਿਆ ਹੋਇਆ ਇਹਨਾਂ ਨੇ ਹੋਮਵਰਕ ਕੀਤਾ ਹੋਇਆ ਬੜੀ ਜਲਦੀ ਹੀ ਤੁਹਾਨੂੰ ਇਹ ਜਦੋਂ ਪਾਲਿਸੀ ਨੋਟੀਫਾਈ ਕਰ ਦਿੰਦੇ ਤਾਂ ਤੁਹਾਨੂੰ ਉਹ ਵੀ ਖਲਾਸਾ ਕਰਨਗੇ ਬਹੁਤ ਵਧੀਆ ਇੱਕ 360 ਡਿਗਰੀਜ਼ ਪਲਾਨ ਹੈ ਜਿਹੜਾ ਇਹਨਾਂ ਦਾ ਆਲਰੇਡੀ ਉਹ ਤਿਆਰ ਹੈ